ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲਬਾਤ ਕਰਦੇ ਆਂ johndeere ਦੇ ਡੀਜ਼ਲ ਦੇ ਵੀ ਡੀਜ਼ਲ ਦਾ ਇਹਦਾ ਕੀ ਖਰਚਾ ਹੈ। ਤੇ 3-4 ਦਿਨ ਹੋ ਗਏ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀ। 3-4 ਦਿਨ ਹੋ ਗਏ ਇੱਕ ਭਰਾ ਦੀ ਮੈਂ ਵੀਡੀਓ ਵੇਖੀ, ਉਹ ਕਹਿੰਦਾ ਮਾੜਾ ਨੇੜੇ ਹੋ ਜਾ ਯਾਰ, ਮੈਂ ਕਿਹਾ ਨਹੀਂਗਾ। ਉਹ ਕਹਿੰਦਾ ਵੀ 10 ਕਿੱਲੇ ਕੱਦੂ ਕਰਿਆ ਤੇ 200 ਲੀਟਰ ਤੇਲ ਖਾ ਗਿਆ johndeere, ਵੀ ਪਤਾ ਨਹੀਂ ਇਹਦੇ ਪੰਪ 'ਚ ਫਾਲਟ ਹੈ ਜਾਂ ਕੀ ਹੈ। 10 ਕਿੱਲਿਆਂ ਦੇ ਵਿੱਚ 200 ਲੀਟਰ ਤੇਲ, ਵੀ ਕਿਸੇ ਹਾਲਤ ਦੇ ਵਿੱਚ ਗੱਲ ਮੰਨਣ 'ਚ ਆਉਂਦੀ ਨਹੀਂ ਵੀ 10 ਕਿੱਲਿਆਂ ਦੇ ਵਿੱਚ 200 ਲੀਟਰ ਤੇਲ ਖਾ ਗਿਆ। ਮੇਰੇ ਆਪ ਦੇ ਕੋਲੇ ਦੋ johndeere ਆ ਬਾਬੇ ਦੀ ਕਿਰਪਾ ਨਾਲ। ਜੇ ਤੁਸੀਂ ਤਜਰਬਾ ਕਰਨਾ ਹੈ, ਮੈਂ ਝੋਨਾ ਲਾਈ ਜਾਂਦਾ, ਮੇਰੇ ਕੋਲੇ 5405 ਵੀ ਹੈ ਤੇ ਆਪਣਾ 50-50 ਡੀ ਵੀ ਹੈ। ਬਾਬੇ ਦੀ ਕਿਰਪਾ ਨਾਲ ਦੋਵੇਂ ਬਹੁਤ ਵਧੀਆ ਚੱਲਦੇ ਆ, ਦੋਵਾਂ ਨਾਲ ਕੋਈ ਛੇੜਛਾੜ ਨਹੀਂ ਕਰੀ, ਕੋਈ ਚਾਬੀ ਨਹੀਂ ਲਾਈ, ਕੋਈ ਪੰਪ ਨਾਲ ਨਹੀਂ ਕਰੀ, ਤੇ ਦੋਵੇਂ ਅੱਗ ਵਰਗੇ ਟਰੈਕਟਰ ਆ ਦੋਵੇਂ ਹੀ। ਚੈੱਕ ਕਰਨਾ 10 ਕਿੱਲੇ ਕੱਦੂ ਕਰ ਲਿਓ, ਮੇਰੇ ਟਰੈਕਟਰ ਦੀ ਟੈਂਕੀ ਭਰ ਲਿਓ, ਤੁਸੀਂ ਕਰ ਲਿਓ ਕੱਦੂ, ਜੇ ਉਹ ਚਰਖੜੀ ਜੀ ਨਾਲ ਕਰਨਾ ਉਹਦੇ ਨਾਲ ਕਰ ਲਿਓ, ਰੂਟਾਵੀਟਰ ਨਾਲ ਕਰਨਾ ਉਹਦੇ ਨਾਲ ਕਰ ਲਿਓ। 10 ਕਿੱਲਿਆਂ ਦਾ ਬਾਈ 200 ਲੀਟਰ ਆਖੀ ਜਾਂਦਾ, ਤੇ ਜੇ 10 ਕਿੱਲੇ 50 ਤੋਂ 60 ਲੀਟਰ ਤੇਲ ਨਾਲ ਕੱਦੂ ਨਾ ਕਰੇ ਤਾਂ ਤੁਸੀਂ ਮੈਨੂੰ ਨੀਵੇਂ ਥਾਂ ਵਾਹ ਦਿਓ, ਇੰਨਾ ਕੁ ਤੇਲ ਖਾਂਦੇ ਆ। ਹੋ ਸਕਦਾ ਟਰੈਕਟਰ ਦੇ ਵਿੱਚ ਉਹਦੇ ਕੋਈ ਨੁਕਸ ਹੋਵੇ, ਉਹ ਬਾਈ ਨੇ ਕਿਹਾ ਵੀ ਹੈ ਵੀ ਕੋਈ ਨੁਕਸ ਹੋ ਸਕਦਾ, ਪਰ ਜੇ ਨੁਕਸ ਆ ਤਾਂ ਫਿਰ ਵੀਡੀਓ ਪਾਉਣ ਦਾ ਤਾਂ ਬਾਈ ਕੋਈ ਮਤਲਬ ਹੀ ਨਹੀਂ ਆਇਆ, ਤਾਂ ਬਦਨਾਮ ਨਹੀਂ ਹੁੰਦੀ ਕੋਈ ਚੀਜ਼ ਆਪਾਂ ਜੇ ਬਦਨਾਮ ਕਰਾਂਗੇ ਤਾਂ। ਇਸ ਟਾਈਮ ਆਪਾਂ ਨੂੰ ਸਭ ਨੂੰ ਪਤਾ ਵੀ johndeere ਆ ਜਿਹੜਾ ਸਿਖਰਾਂ ਤੇ ਆ ਬਾਈ, ਇਹਦੀ ਸੇਲ ਪੂਰੀ ਟੌਪ ਤੇ ਆ ਸਾਡੇ ਏਰੀਏ ਦੇ ਵਿੱਚ ਤਾਂ, ਮਲੋਟ ਸਭ ਥੱਲੇ ਆ ਇਹਦੇ ਤੋਂ, ਸਭ ਨਾਲੋਂ ਟੌਪ ਤੇ ਆ ਸੇਲ ਇਹਦੀ। ਤੇ ਲੋਕ ਬਈ ਐਡੇ ਤਾਂ ਮੂਰਖ ਹੈ ਨਹੀਂਗੇ, ਅੱਜ ਕੱਲ੍ਹ ਸਾਰੇ ਸਿਆਣੇ ਆ ਵੀ ਆਮ ਟਰੈਕਟਰਾਂ ਨਾਲੋਂ 1.5 ਤੋਂ 2 ਲੱਖ ਰੁਪਈਆ ਇਹ ਮਹਿੰਗਾ ਹੈ, ਤੇ ਜੇ ਡੀਜ਼ਲ ਵੀ ਵੱਧ ਖਾਂਦਾ ਤੇ ਮਹਿੰਗਾ ਵੀ ਆ, ਫਿਰ ਇਹਦੀ ਸੇਲ ਇੰਨੀ ਕਿਉਂ ਹੈ, ਫਿਰ ਲੋਕ ਲੈਂਦੇ ਕਿਉਂ ਹੈ? ਲੋਕ ਅੱਜ ਕੱਲ੍ਹ ਸਾਰੇ ਸਿਆਣੇ ਆ। ਜੇ ਬਾਈ ਜੀ ਇਹਦੀ ਡੀਜ਼ਲ ਦੀ ਗੱਲ ਕਰੀਏ ਨਾ, ਡੀਜ਼ਲ ਦੀ ਇਹਦੀ ਗੱਲ ਕਰੀਏ, ਜਿਹੜਾ ਸਾਡੇ ਕੋਲੇ 50-50 ਡੀ ਚੱਲਦਾ, ਉਹਦੀ ਜਿਹੜੀ ਲੇਜ਼ਰ ਕਿਰਾਏ ਤੇ ਐਵਰੇਜ ਆਈ ਜਾਂਦੀ ਹੈ, ਜਿਵੇਂ ਕੋਈ ਸਾਫ਼ ਵਾਹਣ ਆ ਗਿਆ ਜਾਂ ਕੋਈ ਜ਼ਿਆਦਾ ਦੋੜੀਆਂ ਵਾਲਾ ਆ ਗਿਆ, ਜਿਹੜੀ ਉਹਦੀ ਐਵਰੇਜ ਆਈ ਜਾਂਦੀ ਹੈ 4 ਲੀਟਰ ਘੰਟੇ ਦੀ ਆਈ ਜਾਂਦੀ ਹੈ ਸਾਰੀ ਐਵਰੇਜ। ਘੱਟ ਵੀ ਖਾ ਜਾਂਦਾ, 4 ਤੋਂ ਥੋੜ੍ਹਾ ਜਿਹਾ ਵੱਧ ਵੀ ਖਾ ਜਾਂਦਾ। ਜੇ 5405 ਦੀ ਗੱਲ ਕਰੀਏ, ਅਸੀਂ ਵਾਹੀ ਸਾਰੀ ਇਹਦੇ ਨਾਲ ਕਰਦੇ ਹਾਂ, ਉਹ ਲੇਜ਼ਰ ਕਿਰਾਏ ਤੇ ਹੈ। ਜੇ ਇਹਦੀ ਗੱਲ ਕਰੀਏ, ਇਹ ਬਾਈ ਜੀ ਮੈਂ ਜਦੋਂ ਟਰੈਕਟਰ ਨੂੰ ਵਾਹੁਣਾ ਤਾਂ ਇਹ ਤੇਲ ਖਾਂਦਾ ਘੰਟੇ ਦਾ 8 ਲੀਟਰ, 8 ਲੀਟਰ ਘੰਟੇ ਦਾ ਤੇਲ ਖਾਂਦਾ ਇਹ, ਤੇ ਵਾਹਣ ਇਹ ਵਾਹੂਗਾ 6 ਕਿੱਲਿਆਂ ਦੇ ਲਗਭਗ, 5.5 ਤੋਂ 6 ਕਿੱਲਿਆਂ ਦੇ ਲਗਭਗ, ਜਿਹੜਾ ਆਪਾਂ ਵਾਹਣ ਵਧੀਆ ਵਾਹੁਣਾ ਟਿਕਾ ਕੇ। ਤੇ ਜੇ ਜਿਵੇਂ ਉਵੇਂ ਜੇ ਵਾਹੁਣਾ ਤਾਂ ਇਹ 6.5 6 ਕਿੱਲਿਆਂ ਤੋਂ ਟੱਪ ਵੀ ਜਾਊਗਾ, ਤੇ ਨਹੀਂ ਤਾਂ ਇਹ ਵਾਹੂਗਾ 5.5 ਤੋਂ 6 ਕਿੱਲਿਆਂ ਦੇ ਲਗਭਗ। ਤੁਸੀਂ ਕਿੱਲੇ ਤੇ ਐਵਰੇਜ ਢਾਲ ਲਓ ਵੀ ਕਿੱਲੇ ਦਾ ਕਿੰਨਾ ਤੇਲ ਆ ਗਿਆ।
ਵੀ ਜੇ 8 ਲੀਟਰ ਤੇਲ ਨਾਲ 5.5 ਜਾਂ 6 ਕਿੱਲੇ ਵਾਹਣ ਵਾਹੁੰਦਾ ਹੈ ਤਾਂ ਕਿੱਲੇ ਦਾ ਕਿੰਨਾ ਆ ਗਿਆ, ਐਵਰੇਜ ਬਣਾ ਲਓ। ਤੇ ਕੋਈ ਝੂਠ ਨਹੀਂ ਹੈ, ਮੈਂ ਅੱਗੇ ਵੀ ਦੱਸਿਆ ਵੀ ਕਦੇ ਵੀ ਜੇ ਕਿਸੇ ਮੇਰੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਜਾਂ ਵਾਹ ਕੇ ਵੇਖਣਾ ਹੈ ਤਾਂ ਮੇਰੇ ਕੋਲੇ ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਆ ਕੇ ਵਾਹ ਕੇ ਵੇਖ ਲਓ, ਚਾਹ ਪਾਣੀ ਦੀ ਸੇਵਾ ਵੀ ਫੁੱਲ ਕਰਾਂਗੇ। ਕਈ ਵਾਰ ਏਜੰਸੀ ਵਾਲੇ ਟਰੈਕਟਰਾਂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਡੈਮੋ ਵਾਲਾ ਉਹਦਾ ਤੇਲ ਵਧਾਇਆ ਜਾਂ ਘਟਾਇਆ, ਜਾਂ ਉਹਦੇ 'ਚ ਉਹ ਜਾਨ ਤਾਂ ਇੰਨੀ ਆ ਤਾਂ ਇੰਨਾ ਜ਼ੋਰ ਵੱਧ ਮਾਰਦਾ। ਮੇਰੇ ਕੋਲੇ ਮੈਂ ਤਾਂ ਬਾਈ ਅੱਗੇ ਵੀ ਕਈਆਂ ਵੀਡੀਓ ਦੇ ਵਿੱਚ ਦੱਸਿਆ ਵੀ ਮੈਂ ਤਾਂ ਸਾਰੇ ਟਰੈਕਟਰ ਵਾਹ ਵਾਹ ਦੇਖਿਆ, ਜਿਹੜੇ ਮੇਰੇ ਮਨ ਨੂੰ ਤਸੱਲੀ ਹੋਈ ਹੈ ਉਹ johndeere ਤੇ ਹੀ ਹੋਈ ਹੈ। ਤੇ ਪਹਿਲਾਂ ਜਦੋਂ ਖੇਤੀ ਕਰਨ ਲੱਗੇ ਲੱਗੇ ਸੀ ਉਦੋਂ ਮੈਨੂੰ ਸਭ ਤੋਂ ਬੈਸਟ ਲੱਗਦਾ ਸੀਗਾ ਫੋਰਡ 3600, ਮੇਰੇ ਕੋਲੇ ਅੱਜ ਵੀ ਹੈਗਾ ਬਾਬੇ ਦੀ ਕਿਰਪਾ ਨਾਲ ਉਹ। ਉਹਦੇ ਆਪਾਂ ਪਤਲੇ ਟਾਇਰ ਲਵਾ ਦੇ ਬੂਮ ਬਣਾਤਾ। 3600 ਵੀ ਆਪਾਂ ਉਹਦੀ ਗੱਲ ਕਰ ਲਈਏ, ਪਹਿਲਾਂ ਇੰਨਾ ਬਦਨਾਮ ਸੀਗਾ ਜਦੋਂ ਆਇਆ ਆ, ਇਹ ਜੀ ਤੇਲ ਵੱਧ ਖਾਂਦਾ, ਇਹ ਜੀ ਤੇਲ ਵੱਧ ਖਾਂਦਾ। ਗੱਲ ਉੱਥੇ ਹੀ ਆ, ਜੇ ਤੇਲ ਵੱਧ ਖਾਂਦਾ ਫਿਰ ਵਿਕਦਾ ਕਿਉਂ ਇੰਨਾ? 3600 ਜਿੰਨਾ ਕੋਈ ਨਹੀਂ ਵਿਕਿਆ। 3600 ਜਦੋਂ ਆਉਂਦਾ ਸੀ, ਜਿੰਨਾ ਟਾਈਮ ਆਉਂਦਾ ਰਿਹਾ ਉਹਦੇ ਤੇ ਬਲੈਕ ਰਹੀ ਹੈ। ਉਹੀ ਗੱਲ ਉਹਨੂੰ ਸੀ ਬਦਨਾਮ ਕਰਨ ਦੇ ਚੱਕਰਾਂ 'ਚ ਬਈ 3600 ਨੇ ਵੀ ਸਾਰੇ ਖੁੰਝੇ ਲਾ ਕੇ ਰੱਖੇ ਸੀ। ਤੇ ਅੱਜ johndeere ਨੇ ਵੀ ਜੇ ਇਹਦੇ ਮੁਕਾਬਲੇ ਦੇ ਜਿਹੜੇ ਟਰੈਕਟਰ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀ ਬਾਈ ਇਹਨੇ ਥੱਲੇ ਲਾ ਕੇ ਰੱਖੇ ਹੋਏ ਆ ਸਾਰੇ, ਕਿਉਂਕਿ 1.5 ਲੱਖ ਰੁਪਈਆ ਮਹਿੰਗਾ ਹੈ। ਜੇ 50 HP ਲੈਣਾ ਜਾਂ 60 HP ਲੈਣਾ ਜਾਂ 65 HP ਲੈਣਾ, ਕੋਈ ਹੋਰ ਕੰਪਨੀ ਦਾ ਲਓਗੇ 1.5 ਲੱਖ ਰੁਪਈਏ ਦਾ ਫਰਕ ਪੈਂਦਾ। ਪਰ ਫਿਰ ਵੀ ਇਹਦੀ ਸੇਲ ਟੌਪ ਤੇ ਆ ਬਾਈ, ਕੋਈ ਕਾਰਨ ਆ ਤਾਂ ਤਾਂ ਹੀ ਟੌਪ ਤੇ ਆ। ਭੰਡਿਆਂ ਭੰਡਿਆ ਨਹੀਂ ਗਾ ਜਾਂਦਾ, ਮੈਂ ਕਿਸੇ ਨੂੰ ਮਾੜਾ ਆਖੀ ਜਾਵਾਂ, ਸ਼ਿਵਰਾਜ ਨੂੰ ਜਾਂ ਹੋਰ ਕਿਸੇ ਨੂੰ ਮਾੜਾ ਆਖੀ ਜਾਵਾਂ, ਭੰਡਿਆ ਭੰਡਿਆ ਨਹੀਂ ਜਾਂਦਾ, ਜਿਹੜੇ ਗੁਣ ਆ ਗੁਣ ਹੁੰਦੇ ਹੀ ਆ ਉਹਦੇ 'ਚ। ਮੈਨੂੰ ਤਾਂ ਚਾਰਾਂ ਕੰਨੀਆਂ ਦੇ ਪੂਰਾ ਲੱਗਿਆ johndeere 5405 ਤੇ 5050D, ਜਿਵੇਂ 5050D ਛੋਟਾ ਹੈ ਤੇ ਇਹ ਵੱਡਾ ਹੈ। HP ਦੇ ਹਿਸਾਬ ਨਾਲ ਦੋਨੇ ਹੀ ਟਰੈਕਟਰ ਮੈਨੂੰ ਬਹੁਤ ਬੈਸਟ ਲੱਗੇ, ਇੰਨੇ ਬੈਸਟ ਮੈਂ ਤਾਂ ਯਾਰ ਵੀ ਤੁਸੀਂ ਪੁੱਛੋ ਹੀ ਨਾ, ਮੇਰਾ ਤਾਂ ਮਨ ਇੰਨਾ ਖੁਸ਼ ਆ ਦੋਨਾਂ ਤੇ। ਸਾਡੇ ਬੰਦੇ ਇੱਕ ਦਿਨ ਡੀਜ਼ਲ ਦੀ ਹਾਂ ਗੱਲ ਕਰ ਲਈਏ, ਸਾਡੇ ਬੰਦੇ ਇੱਕ ਦਿਨ ਮੈਨੂੰ ਕਹਿੰਦੇ ਯਾਰ ਆਪਣਾ ਟਰੈਕਟਰ ਡੀਜ਼ਲ ਵੱਧ ਖਾਂਦਾ 5405। ਮੈਂ ਕਿਹਾ ਕਿੰਨਾ ਖਾਂਦਾ? ਮੈਂ ਕਿਹਾ ਯਾਰ ਮੈਂ ਤਾਂ ਵਾਹਿਆ, ਮੈਨੂੰ ਤਾਂ ਬੜਾ ਸਹੀ ਲੱਗਿਆ, ਬਹੁਤ ਐਵਰੇਜ ਨੋਰਮਲ ਜੀ ਲੱਗੀ, ਵੀ ਵਧੀਆ ਐਵਰੇਜ ਦਿੱਤੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 8 ਲੀਟਰ ਨਾਲ 6 ਕਿੱਲੇ ਮਾਰ ਕਲਟੀਵੇਟਰ ਮਾਰ ਜਾਂਦਾ। ਮੈਂ ਕਿਹਾ ਕਿਵੇਂ ਵਾਹਿਆ ਸੀ? ਆਖਿਆ ਦੋਵੇਂ ਲੀਵਰ ਥੱਲੇ ਸੀ 15 ਕਲਟੀਵੇਟਰਾਂ ਤੇ, ਤੇ ਉੱਤੇ ਦੋ ਗੱਟੇ ਧਰੇ ਸੀ। ਤੇ ਫਿਰ ਤਾਂ ਬਈ ਡੀਜ਼ਲ ਖਾਊਗਾ ਹੀ, ਜਦੋਂ ਤੁਸੀਂ 15 ਕਲਟੀਵੇਟਰਾਂ ਨੂੰ ਚੁੰਝੂ ਬਣਾਈ ਫਿਰਦੇ ਹੋ ਫਿਰ ਤਾਂ ਡੀਜ਼ਲ ਖਾਊਗਾ ਹੀ ਉਹ। ਇਹਨੇ ਬਈ ਦਬਣਾ ਤਾਂ ਹੈ ਨਹੀਂਗਾ। ਹੁਣ ਤੁਸੀਂ 15 ਕਲਟੀਵੇਟਰ ਪਾ ਕੇ ਪਿੱਛੇ ਦੋਵੇਂ ਗੱਟੇ ਉੱਤੇ ਧਰ ਲਏ, ਪਿੱਛੇ ਝਾਕਣਾ ਨਹੀਂ, ਨਾ ਇਹਨੇ RPM drop ਕਰਨੇ ਆ, ਇਹਨੇ ਤਾਂ ਪੱਟੀ ਤੁਰਿਆ ਆਉਣਾ ਗਾ ਤੇ ਅੱਗੇ ਹੀ ਵਧਿਆ ਜਾਣਾਗਾ, ਦਬਣਾ ਹੈ ਨਹੀਂਗਾ। ਮੈਂ ਤੁਹਾਨੂੰ ਕਲਟੀਵੇਟਰ ਵਿਖਾ ਵੀ ਦਿੰਦਾ ਗਾ ਜਿਹੜੇ ਮਾਰੇ ਆ ਸਾਡੇ ਬੰਦਿਆਂ ਨੇ, ਜਿਨ੍ਹਾਂ ਤੇ ਕਹਿੰਦੇ ਡੀਜ਼ਲ ਵੱਧ ਖਾ ਗਿਆ। ਲਿਆਈ ਇੱਧਰ ਆਹ ਦੇਖਿਓ ਭਾਈ, ਪਤੰਦਰਾਂ ਨੇ ਦੋ ਤਾਂ ਧਰ ਲਏ ਉੱਤੇ ਗੱਟੇ, ਦੋ ਤਾਂ ਧਰ ਲਏ ਗੱਟੇ ਤੇ ਲੀਵਰ ਕਰਤੇ ਥੱਲੇ। ਆ ਪਹਿਲਾਂ ਤੁਸੀਂ ਕਲਟੀਵੇਟਰ ਲੱਗਦੇ ਹੀ ਵੇਖ ਲਓ, ਇੱਥੋਂ ਤੁਹਾਨੂੰ ਪਤਾ ਲੱਗੀ ਜਾਂਦਾ। ਇੱਕ ਆ ਚੰਦ ਚੜਾ ਛੱਡਿਆ ਹੋਏ, ਮੈਂ ਤਾਂ ਵੇਖਿਆ ਹੀ ਅੱਜ ਕਿੱਥੇ ਡਾਇਆ ਏ।
ਮਤਲਬ ਜੇ ਹੁਣ ਆਪਾਂ 15 ਕਲਟੀਵੇਟਰਾਂ ਨੂੰ ਜੇ ਆਪਾਂ ਚੁੰਝੂ ਬਣਾਵਾਂਗੇ, ਦੋਵੇਂ ਲੀਵਰ ਥੱਲੇ ਕਰਾਂਗੇ, ਉੱਤੇ ਦੋ ਗੱਟੇ ਧਰਾਂਗੇ, ਤਾਂ ਡੀਜ਼ਲ ਤਾਂ ਬਾਈ ਖਾਊਗਾ ਹੀ, ਕਿ ਡੀਜ਼ਲ ਤੋਂ ਬਿਨਾਂ ਫਰੇਮ ਤੱਕ ਲਾਈ ਫਿਰਾਂਗੇ ਇਹਨੂੰ? ਹਾਂ, ਜਿਹੜੀ ਮੈਂ ਗੱਲ ਕਰਦਾ ਵੀ ਲਿਫਟ ਕੰਟਰੋਲ ਕਰਕੇ ਬੰਨ੍ਹ ਕੇ, ਜਿਵੇਂ ਆਪਾਂ ਪੁਰਾਣੇ ਟਾਈਮਾਂ ਦੇ ਵਿੱਚ ਟਰੈਕਟਰ ਵਾਹੁੰਦੇ ਸੀਗੇ, ਆਪਾਂ ਸਾਰੇ ਹੀ ਵਾਹੁੰਦੇ ਰਹੇ ਹਾਂ, ਜਿਵੇਂ 3600 ਜਾਂ ਹੋਰ ਟਰੈਕਟਰ ਸੀਗੇ, ਆਪਾਂ ਜਦੋਂ ਵਾਹਣ ਵਾਹੁਣ ਜਾਂਦੇ ਸੀ ਕੀ ਕਰਦੇ ਸੀ? ਆਪਾਂ ਅੰਦਰਲਾ ਲੀਵਰ ਪਿੱਛੇ ਕਰਕੇ ਬਾਹਰਲੇ ਤੋਂ ਚੱਕੀ ਸਿੱਟੀ ਜਾਂਦੇ ਸੀ, ਉਹਨੂੰ ਕੰਟਰੋਲ ਕਰ ਲੈਂਦੇ ਸੀ ਅੰਦਰਲੇ ਨੂੰ, ਤੇ ਬਾਹਰਲੇ ਤੋਂ ਚੱਕੀ ਸਿੱਟੀ ਜਾਂਦੇ ਸੀ। ਤਾਂ ਉਵੇਂ ਜੇ ਵਾਹੁਣਾ ਲਿਫਟ ਕੰਟਰੋਲ ਕਰਕੇ, ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਬਈ 8 ਲੀਟਰ ਨਾਲ 6 ਕਿੱਲੇ ਕਲਟੀਵੇਟਰ ਮਾਰੂਗਾ ਇਹ। ਜਿਵੇਂ ਆਪਾਂ ਆਮ ਰੂਟੀਨ ਦੇ ਵਿੱਚ ਵਾਹਣ ਵਾਹੁਣੇ ਆ, ਆਮ ਟਰੈਕਟਰ ਨਾਲੋਂ ਹਲ ਵੀ ਵੱਧ ਖਿੱਚੂਗਾ, ਡੂੰਘੇ ਖਿੱਚੂਗਾ ਤੇ 6 ਕਿੱਲੇ ਮਾਰ ਜੂਗਾ। ਹਾਂ, ਜੇ ਐਂ ਮਾਰਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉੱਤੇ ਗੱਟੇ ਧਰ ਕੇ ਤੇ ਇਹਨਾਂ ਦੇ ਚੁੰਝੂ ਬਣਾਉਣੇ ਆ 11 15 ਕਲਟੀਵੇਟਰਾਂ ਦੇ, ਤੇ ਫੇਰ ਤਾਂ ਡੀਜ਼ਲ ਖਾਊਗਾ ਹੀ। ਕਿਸੇ ਮੇਰੇ ਵੀਰ ਭਰਾ ਨੇ ਜੇ Johndeere tractor ਲੈਣਾ, ਮੇਰੇ ਨਾਲ ਭਲਾ ਗੱਲਬਾਤ ਕਰ ਲਿਓ ਜੇ। ਮੇਰਾ ਪਿੰਡ ਜੰਡ ਵਾਲਾ ਹੈ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਨੰਬਰ ਹੈ ਮੇਰਾ 98559 35000। ਕਿਸੇ ਮੇਰੇ ਵੀਰ ਭਰਾ ਨੇ Johndeere tractor ਲੈਣਾ, ਚਾਹੇ CRDI ਲੈਣਾ ਚਾਹੇ ਦੂਜਾ ਲੈਣਾ, ਕੋਈ ਵੀ ਲੈ ਲਓ। ਡੀਜ਼ਲ ਦਾ ਬਾਈ ਜੀ ਕੋਈ ਖਰਚਾ ਵੱਧ ਨਹੀਂ, ਸਿਰਫ ਇਹਨੂੰ ਬਦਨਾਮ ਕੀਤਾ ਜਾ ਰਿਹਾ, ਕਿਉਂਕਿ ਹੌਲੀ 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 Johndeere ਦੀ ਸੇਲ ਆ ਜਿਹੜੀ ਟੌਪ ਤੇ ਆਉਂਦੀ ਜਾ ਰਹੀ ਆ। ਬਹੁਤ ਵਿਕ ਰਿਹਾ Johndeere ਇਸ ਟਾਈਮ, ਤੇ ਸਾਰਿਆਂ ਨੂੰ ਪਤਾ ਲੱਗਦਾ ਜਾਂਦਾ ਵੀ ਬਹੁਤ ਚੰਗਾ ਟਰੈਕਟਰ ਹੈ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਇੱਕ ਵਾਰੀ ਲੈ ਲਿਆ ਤਾਂ ਮਿਸਤਰੀ ਕੋਲੇ ਤਾਂ ਜਾਣ ਦੀ ਲੋੜ ਹੀ ਨਹੀਂ, ਸਾਰੀ ਉਮਰ ਲੰਘ ਜਾਂਦੀ ਹੈ। ਕੱਲੀ ਸਰਵਿਸ ਕਰਾਉਣੀ ਪੈਂਦੀ ਹੈ, ਤੇਲ ਪਾਣੀ ਆਪਾਂ ਚੈੱਕ ਕਰਨਾ ਹੈ। ਬਹੁਤ ਚੰਗਾ ਟਰੈਕਟਰ ਹੈ, 5050 D ਵੀ ਤੇ 5405 ਵੀ CRDI। ਅਸੀਂ ਤਾਂ ਮਿੱਟੀ 'ਚ ਵੀ ਬੜਾ ਚਲਾਇਆ, ਗਾਰੇ 'ਚ ਕੱਦੂ ਵੀ ਐਤਕੀ ਇਹਦੇ ਨਾਲ ਕਰ ਦਿੰਦੇ ਆ, ਤੇ ਧੋਣੇ ਵੀ ਘਰੇ ਹੀ ਆ, ਮੱਛੀ ਮੋਟਰ ਲੱਗੀ ਆ, ਚੱਕ ਕੇ ਐਂ ਬੰਦੇ ਮਾਰ ਦਿੰਦੇ ਆ ਬਾਈ। ਕਦੇ ਹਜੇ ਤੱਕ ਬਾਬੇ ਦੀ ਕਿਰਪਾ ਨਾਲ ਕੋਈ ਪ੍ਰੋਬਲਮ ਨਹੀਂ ਗਈ ਆਈ। ਹਾਂ, ਇੱਕ ਗੱਲ ਹੋਰ ਤੁਹਾਨੂੰ ਕੌੜੀ ਲੱਗੂਗੀ ਵੀ ਜਿਹੜਾ ਟਰੈਕਟਰ CRDI ਜਿਹੜੇ ਆਏ ਆ, ਕੋਈ ਮੰਨੇ ਚਾਹੇ ਨਾ ਮੰਨੇ, ਜਿਹੜਾ ਕਾਮਯਾਬ ਹੋਇਆ ਉਹ ਇਕੱਲਾ Johndeere ਹੀ ਹੋਇਆ CRDI ਦੇ ਵਿੱਚ। ਸਭ ਨਾਲੋਂ ਟੌਪ ਤੇ CRDI ਦੇ ਵਿੱਚ Johndeere ਹੀ ਹੈ, ਵਿਕਦਾ ਵੀ ਵੱਧ ਆ ਤੇ ਕਾਮਯਾਬ ਵੀ ਹੈ। ਕਿਸੇ ਕੰਮ 'ਚ ਹੀ ਲਾ ਲਓ ਤੁਸੀਂ, AC cabin ਲਾ ਲਓ, AC cabin Johndeere ਦੇ ਵਿੱਚ ਬਹਿ ਕੇ ਦੇਖ ਲਿਓ ਤੇ ਹੋਰ ਦੇ ਕਿਸੇ ਦੇ ਵਿੱਚ ਬਹਿ ਕੇ ਦੇਖ ਲਿਓ। AC cabin ਬਾਈ ਜੀ Johndeere ਦਾ ਇਹੋ ਜਿਹਾ ਵੀ ਮੇਰਾ ਖਿਆਲ ਆ ਵੀ ਕਿ 2 ਕਰੋੜ ਵਾਲੀ ਗੱਡੀ ਦਾ ਵੀ AC 2 ਕਰੋੜ ਵਾਲੀ ਗੱਡੀ 'ਚ ਬਹਿ ਜਾਓਗੇ, ਉਹਦਾ ਵੀ ਉਹ ਜਿਹਾ ਨਹੀਂ ਹੋਣਾ ਜਿਹੜਾ Johndeere ਦਾ ਹੈ। 5075 ਜਾਂ 5405 ਦਾ ਜੇ ਤੁਸੀਂ ਵਿੱਚ ਬਹਿ ਕੇ ਦੇਖੋਗੇ, ਇੰਨਾ ਤਕੜਾ ਬਲੋਰ ਹੈ ਤੇ ਇੰਨੀ ਤਕੜੀ ਕੂਲਿੰਗ ਹੈ। ਇਹ ਬਾਈ ਗੱਲਾਂ ਸੱਚੀਆਂ ਐ, ਮੰਨਣਾ ਪੈਣਾ, ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗਾ ਕਹਿਣਾ ਪੈਣਾ। ਇਹ ਸਭ ਝੂਠ ਹੈ ਗੱਲਾਂ। 10 ਲੀਟਰ 10 ਕਿੱਲਿਆਂ 'ਚ ਕੱਦੂ ਕਰਿਆ ਤੇ 200 ਲੀਟਰ ਖਾ ਗਿਆ, ਇਹ ਗੱਲ ਤਾਂ ਮੰਨਣ 'ਚ ਹੀ ਨਹੀਂ ਆਉਂਦੀ ਯਾਰ। ਇਹ ਤਾਂ ਮਤਲਬ ਉਹ ਗੱਲ ਹੈ ਵੀ ਬਿਨਾਂ ਟਾਇਰਾਂ ਤੋਂ ਰੋੜਨ ਵਾਲੀ ਗੱਲ ਆ ਵੀ ਯਾਰ ਇਹ ਗੱਲ ਥੋੜ੍ਹਾ ਹੁੰਦੀ ਹੈ ਕੋਈ ਵੀ 10 ਕਿੱਲਿਆਂ 'ਚ ਹਰੇਕ ਬੰਦੇ ਨੂੰ ਹੀ ਪਤਾ ਹੈਗਾ। ਅੱਜ ਕੱਲ੍ਹ ਸਾਰੇ ਹੀ ਭਰਾ ਐਡੇ ਸਿਆਣੇ ਆ, ਸਾਰਿਆਂ ਨੂੰ ਪਤਾ ਵੀ 10 ਕਿੱਲਿਆਂ 'ਚ 200 ਲੀਟਰ ਕੋਈ ਟਰੈਕਟਰ ਵੀ ਨਹੀਂ ਖਾਂਦਾ। ਮੈਂ ਇਕੱਲਾ Johndeere ਦੀ ਗੱਲ ਨਹੀਂ ਕਰਦਾ, ਕੋਈ ਵੀ ਨਹੀਂ ਖਾਂਦਾ।
ਸੋ ਇੰਨੀ ਕੁ ਬੇਨਤੀ ਹੈ ਬਾਈ, ਕੋਈ ਡੀਜ਼ਲ ਦਾ ਖਰਚਾ ਵੱਧ ਨਹੀਂਗਾ। ਬਹੁਤ ਟੌਪ ਦਾ ਟਰੈਕਟਰ ਆ, ਜੇ ਕਿਸੇ ਨੇ ਵੀ ਲੈਣਾ ਹੋਵੇ। ਮੈਂ ਤਾਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ, ਬਹੁਤ ਵੀਡੀਓ ਪਾਈਆਂ। ਇਹ ਮੈਂ ਵੀਡੀਓ ਤਾਂ ਹੀ ਪਾਉਣ ਲੱਗਿਆ ਡੀਜ਼ਲ ਤੇ ਵੀ ਕਈ ਵੀਰ ਡਰ ਜਾਂਦੇ ਆ ਵੀ ਯਾਰ ਇਹ ਤਾਂ ਤੇਲ ਦਾ ਖਰਚਾ ਹੀ ਇੰਨਾ johndeere ਦਾ, ਤਾਂ ਇਹ ਤਾਂ 10 ਕਿੱਲਿਆਂ 'ਚ 200 ਲੀਟਰ ਖਾ ਗਿਆ। ਜਾਂ ਪਹਿਲਾਂ ਵੀ ਮੈਂ ਕਈ ਵੀਡੀਓ ਦੇਖੀਆਂ ਵੀ ਕਹਿ ਦਿੰਦੇ ਆ ਯਾਰ ਇਹਦਾ ਤਾਂ ਤੇਲ ਦਾ ਖਰਚਾ ਵੱਧ। ਬਾਈ ਕੋਈ ਵੱਧ ਵੁੱਧ ਨਹੀਂਗਾ। ਸਹੀ ਜਿਹੜਾ ਇਹਦੇ ਮਗਰ ਕੰਪਨੀ ਕਹਿੰਦੇ ਆ ਵੀ ਇੰਨੇ ਕਲਟੀਵੇਟਰ ਪਾਓ, ਇੰਨੀਆਂ ਤੌਆਂ ਪਾਓ, ਪੂਰਾ ਸਹੀ ਸੰਦ ਪਾਓ, ਸਹੀ ਕੰਟਰੋਲ ਕਰਕੇ ਵਾਹੋ ਲਿਫਟ, ਸਹੀ ਚੱਕਰਾਂ ਤੇ ਵਾਹੋ, ਤਾਂ ਮੇਰਾ ਖਿਆਲ ਆ ਵੀ ਸਾਰੇ ਟਰੈਕਟਰਾਂ ਤੋਂ ਉਹਦਾ ਖਰਚਾ ਤੁਹਾਨੂੰ ਡੀਜ਼ਲ ਦਾ ਘੱਟ ਆਊਗਾ, ਚਾਹੇ ਬਰਾਬਰ ਚਲਾ ਕੇ ਦੇਖ ਲਿਓ। ਹਾਂ, ਪਰ ਐਵੇਂ ਨਾ ਹੋਵੇ ਜਿਵੇਂ ਸਾਡੇ ਬੰਦੇ ਕਰਦੇ ਆ ਵੀ 15 ਕਲਟੀਵੇਟਰ ਤੇ ਦੋਵੇਂ ਲੀਵਰ ਥੱਲੇ ਤੇ ਉੱਤੇ ਗੱਟੇ, ਐਂ ਨਾ ਹੋਵੇ, ਫਿਰ ਤਾਂ ਡੀਜ਼ਲ ਖਾਊਗਾ। ਫਿਰ ਤਾਂ ਹੋ ਸਕਦਾ ਕਿੱਲੇ ਦਾ 4 ਲੀਟਰ ਵੀ ਖਾ ਜੇ, ਇੱਕ ਕਿੱਲਾ 4 ਲੀਟਰ ਨਾਲ ਜਾਂ 5 ਲੀਟਰ ਨਾਲ ਵਾਹਵੇ। ਪਰ ਜੇ 1.5 ਲੀਟਰ ਜਾਂ 1.75 ਲੀਟਰ ਨਾਲ ਐਵਰੇਜ ਲਿਆਉਣੀ ਹੈ ਤਾਂ ਫਿਰ ਆਪਾਂ ਨੂੰ ਲਿਫਟ ਕੰਟਰੋਲ ਕਰਕੇ ਜਿਵੇਂ ਆਪਾਂ ਆਮ ਵਾਹਣ ਵਾਹੁਣੇ ਉਵੇਂ ਵਾਹੁਣਾ ਪੈਣਾ। ਚੁੰਝੂ ਬਣਾ ਕੇ ਹਲ ਜੇ ਆਪਾਂ ਚਲਾਉਣੇ ਆ 15 ਤਾਂ ਫਿਰ ਤੇਲ ਖਾਊਗਾ। ਊਂ ਕੋਈ ਸਾਨੂੰ ਤਾਂ ਕੋਈ ਤੋਰੇ ਫੇਰੇ 'ਚ ਵੀ ਕੋਈ ਐਡਾ ਬਾਹਲਾ ਨਹੀਂ ਗਾ ਲੱਗਿਆ ਤੇ ਵਾਹੀ 'ਚ ਵੀ ਐਡਾ ਨਹੀਂ ਬਾਹਲਾ ਲੱਗਿਆ। ਇੰਨਾ ਕੁ ਬੈਸਟ ਟਰੈਕਟਰ ਮੈਨੂੰ ਤਾਂ ਲੱਗਦਾ ਯਾਰ ਵੀ ਮੇਰੀ ਪਸੰਦੀਦਾ ਟਰੈਕਟਰ। ਜਦੋਂ ਮੈਂ ਵਾਹੀ ਖੇਤੀ ਕਰਨ ਲੱਗਿਆ ਸੀਗਾ, ਸੰਨ ਮੇਰਾ ਖਿਆਲ 90 ਦੇ ਵਿੱਚ ਮੈਂ ਲੱਗ ਗਿਆ ਸੀਗਾ, ਉਦੋਂ ਆਪਾਂ ਆਈਸ਼ਰ ਨਵਾਂ ਕਢਾਇਆ ਸੀਗਾ। ਉਦੋਂ ਬਾਅਦ ਆਪਾਂ ਲੈ ਲਿਆ ਸੀਗਾ 3600 ਫੋਰਡ, ਤੇ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਮੈਨੂੰ 3600 ਸਭ ਤੋਂ ਵਧੀਆ ਲੱਗਦਾ ਸੀ ਤੇ ਜਾਂ ਮੈਨੂੰ ਹੁਣ johndeere ਵਧੀਆ ਲੱਗਦਾ ਬਾਈ। ਇੰਨੀ ਕੁ ਬੇਨਤੀ ਸੀ ਬਾਈ ਜੀ ਅੱਜ ਟਰੈਕਟਰ ਦੇ ਡੀਜ਼ਲ ਬਾਰੇ ਵੀ johndeere ਦਾ ਕੋਈ ਖਰਚਾ ਵੱਧ ਨਹੀਂ ਹੈ। ਐਵੇਂ ਕੋਈ ਭੰਡਦਾ, ਕੋਈ ਕਹਿੰਦਾ, ਕਿਸੇ ਤੇ ਯਕੀਨ ਨਾ ਕਰੋ। ਤੁਸੀਂ ਟਰੈਕਟਰ ਵਾਹ ਕੇ ਦੇਖੋ, ਮੇਰੇ ਕੋਲੇ ਆ ਜਾਓ, ਮੇਰੇ ਦੋਵੇਂ ਵਾਹ ਕੇ ਦੇਖ ਲਓ ਜਿਹਨੇ ਵੀ ਲੈਣਾ। ਇੰਨੀ ਕੁ ਵੀਡੀਓ ਆ ਬਾਈ, ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਸਾਰਿਆਂ ਨੂੰ ਪਤਾ ਲੱਗ ਜੇ ਵੀ johndeere ਦਾ ਖਰਚਾ ਨਹੀਂ ਹੈ ਵੱਧ ਡੀਜ਼ਲ ਦਾ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।